ਬਰਸਾਤੀ ਮੌਸਮ ਨੂੰ ਦੇਖਦੇ ਲਗਾਤਾਰ ਜੋ ਡਰੇਨਜ ਨੇ, ਜੋ ਸ਼ੱਕੀ ਨਾਲੇ ਨੇ, ਉਹਨਾਂ ਦੀ ਸਫਾਈ ਜਿਹੜੀ ਆ ਕੀਤੀ ਜਾ ਰਹੀ ਆ, ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਉਹ ਪੇਸ਼ ਨਾ ਆਵੇ। Punjab ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ Raman Behal ਜਿਹੜੇ ਕੰਮ ਚੱਲ ਰਹੇ ਨੇ, ਉਹਨਾਂ ਕੰਮਾਂ ਦਾ ਜਿਹੜਾ ਵਾ ਖੁਦ ਜਾ ਕੇ ਜਿਹੜਾ ਵਾ ਜਾਇਜ਼ਾ ਲੈ ਰਹੇ ਨੇ, ਤਾਂ ਜੋ ਲੋਕਾਂ ਨੂੰ ਕੋਈ ਪਰੇਸ਼ਾਨੀ ਜਿਹੜੀ ਆ ਉਹ ਨਾ ਆਵੇ। ਤੁਸੀਂ ਵੇਖ ਸਕਦੇ ਵੀ ਜਿਹੜੇ ਲੋ- ਲੋਕ ਨੇ ਉਹਨਾਂ ਨੂੰ ਮਿਲਦੇ ਹੋਏ ਨਜ਼ਰ ਵੀ ਆ ਰਹੇ ਨੇ। ਜਿਸ ਤਰ੍ਹਾਂ ਦੀ ਲੋਕਾਂ ਦੀਆਂ ਮੁਸ਼ਕਲਾਂ ਹੈਗੀਆਂ ਨੇ, ਉਹ ਮੁਸ਼ਕਲਾਂ ਨੂੰ ਜਿਹੜਾ ਵਾ ਹੱਲ ਵੀ ਕੀਤਾ ਜਾ ਰਿਹਾ। ਤਾਂ ਲਗਾਤਾਰ ਜਿਹੜੇ ਡਰੇਨਜ ਹੈਗੇ ਨੇ, ਜਿਹੜੇ ਸ਼ੱਕੀ ਨਾਲੇ ਹੈਗੇ, ਉਹਨਾਂ ਦੀ ਸਫਾਈ ਜਿਹੜੀ ਆ ਕੀਤੀ ਜਾ ਰਹੀ ਆ, ਤਾਂ ਜੋ ਬਰਸਾਤੀ ਸੀਜ਼ਨ ਦੇ ਵਿੱਚ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹ ਪੇਸ਼ ਨਾ ਆਵੇ। ਸਰ, ਦੱਸ ਦਿਓ ਜੀ, ਅੱਜ ਜਿਹੜੀਆਂ ਡਰੇਨਜ ਹੈਗੀਆਂ ਸਫਾਈ ਕੀਤੀ ਜਾ ਰਹੀ ਹੈ, ਲੋਕਾਂ ਨੂੰ ਮੁਸ਼ਕਲ ਨਾ ਆਵੇ, ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ?
ਦੇਖੋ, ਗੱਲ ਇਹ ਆ ਕਿ ਆ ਜਿਹੜੀ ਅ, ਜਿਹੜੀ ਡਰੇਨ ਸ਼ਹਿਰ ਦੇ ਵਿੱਚੋਂ ਨਿਕਲਦੀ ਆ, ਉਹਨੂੰ ਆਪਾਂ ਨਵੀਂਪੁਰ ਕੱਟ ਡਰੇਨ ਕਹਿੰਦੇ ਆ ਔਰ ਇਹ ਬੜੀ ਪੁਰਾਣੀ ਡਰੇਨ ਆ। ਸ਼ਹਿਰ ਦਾ ਜਿਹੜਾ ਜਿੰਨਾ ਪਾਣੀ ਆ ਬਰਸਾਤ ਦਾ, ਉਹਨੂੰ ਇਹ ਜਜ਼ਬ ਕਰਦੀ ਆ, ਪਰ ਇਹ ਬਹੁਤ ਦੇਰ ਤੋਂ ਅਣਗੌਲੀ ਪਈ ਸੀ। ਜਦੋਂ ਦੀ ਸਾਡੀ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਅਸੀਂ ਪਿਛਲੇ ਦੋਵਾਂ ਸਾਲਾਂ ਤੋਂ ਲਗਾਤਾਰ ਹਰ ਬਰਸਾਤ ਦੇ ਮੌਸਮ ਤੋਂ ਪਹਿਲਾਂ ਇਹਦੀ ਸਫਾਈ ਕਰਾਉਂਦੇ ਆ ਔਰ ਅੱਜ ਵੀ ਪਿਛਲੇ ਸਾਲ ਦੀ ਤਰ੍ਹਾਂ ਅ, ਮਹਿਕਮੇ ਵੱਲੋਂ ਅ, ਫੋਕਲੇਨ ਲਾ ਕੇ ਉਹਦਾ ਸਫਾਈ ਦਾ ਕੰਮ ਸ਼ੁਰੂ ਕਰਤਾ ਔਰ ਇਹਦੇ ਤਕਰੀਬਨ ਦਸ ਲੱਖ ਰੁਪਈਆ ਖਰਚ ਆਉਣ ਦਾ ਅਨੁਮਾਨ ਹੈ। ਔਰ ਇਹਦੇ ਨਾਲ ਕੀ ਹੋਊਗਾ ਕਿ ਜਿੰਨੀ ਜੜੀ ਬੂਟੀ ਆ ਉਹ ਨਿਕਲ ਜਾਊਗੀ, ਪਾਣੀ ਦਾ ਫਲੋ ਹੋ ਜਾਏਗਾ ਔਰ ਜਿਹੜੀ ਪਾਣੀ ਦੀ ਮਾਰ ਸ਼ਹਿਰ ਦੇ ਵਿੱਚ ਵੱਜਦੀ ਸੀਗੀ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾਣ ਦਾ ਖਦਸ਼ਾ ਸੀਗਾ, ਉਹ ਖਤਮ ਹੋ ਜਾਊਗਾ। ਔਰ ਇਹਦੀ ਸਫਾਈ ਹੋਣਾ ਬਹੁਤ ਜ਼ਰੂਰੀ ਸੀ ਔਰ ਇਹ ਅਸੀਂ ਲਗਾਤਾਰ ਪਿਛਲੇ ਦੋਵਾਂ ਸਾਲਾਂ ਤੋਂ ਇਹਨੂੰ ਕਰਾ ਰਹੇ ਹਾਂ। ਇੱਥੋਂ ਅੱਜ ਸ਼ੁਰੂ ਕੀਤੀ ਆ ਤਿਬੜੀ ਰੋਡ ਤੋਂ ਔਰ ਇਹ ਸਾਰੇ ਸ਼ਹਿਰ ਚੋਂ ਗੁਜ਼ਰਦੀ ਹੋਈ ਅੱਗੇ ਤੱਕ ਜਾਊਗੀ। ਟੋਟਲ ਇਹਦੀ ਸਫਾਈ ਹੋਊਗੀ ਤਾਂ ਕਿ ਜਿਹੜਾ ਬਰਸਾਤ ਦਾ ਪਾਣੀ ਆ, ਇਹ ਜਿਹੜੀ ਡਰੇਨ ਆ ਉਹਨੂੰ ਆਪਣੇ ਆਪ ਦੇ ਵਿੱਚ ਜਜ਼ਬ ਕਰ ਸਕੇ। ਕਿਉਂ- ਦੂਸਰੀ ਇਹਦੀ ਇੱਕ ਹੋਰ ਪ੍ਰੋਬਲਮ ਆ ਵੀ ਡਰੇਨ ਕੱਚੀ ਆ, ਜੇ ਪਾਣੀ ਇਹਦੀ ਸਫਾਈ ਨਾ ਹੋਊਗੀ ਤੇ ਜਿਹੜਾ ਪਾਣੀ ਆ ਘਰਾਂ 'ਚ ਜਾਊਗਾ, ਉਹਦਾ ਬਿਮਾਰੀ ਦਾ ਵੀ ਡਰ ਰਹਿੰਦਾ। ਸੋ ਇਸ ਕਰਕੇ ਇਹਦੀ ਸਫਾਈ ਅਤੀ ਜ਼ਰੂਰੀ ਸੀ, ਜਿਹੜੀ ਪਿਛਲੇ ਕਈ ਸਾਲਾਂ ਤੋਂ ਅਣਗੌਲੀ ਸੀਗੀ, ਪਰ ਅਸੀਂ ਦੋ ਹਜ਼ਾਰ ਬਾਈ ਤੋਂ ਬਾਅਦ ਇਹਨੂੰ ਲਗਾਤਾਰ ਹਰ ਸਾਲ ਜਿਹੜੀ ਆ ਉਹਦੀ ਸਫਾਈ ਕਰਾ ਰਹੇ ਹਾਂ। ਔਰ ਅੱਗੇ ਮੇਰੀ ਮਨਸ਼ਾ ਇਹ ਆ, ਮੈਂ ਆਪਣੇ ਮੁੱਖ ਮੰਤਰੀ ਜੀ ਦੇ ਅੱਗੇ ਇਹ ਮੰਗ ਵੀ ਰੱਖੀ ਆ ਕਿ ਸ਼ਹਿਰ ਦੇ ਵਿੱਚ ਡਰੇਨ ਆ ਇਹਨੂੰ ਪੱਕਿਆ ਕੀਤਾ ਜਾਵੇ, ਸਾਈਡਾਂ ਤੋਂ ਵੀ ਔਰ ਉਹਦਾ ਜਿਹੜਾ ਬੇਸ ਆ ਉਹਦੇ ਤੋਂ ਵੀ, ਤਾਂ ਕਿ ਇਹ ਜਿਹੜਾ ਰੋਜ਼ ਦੀ ਸਫਾਈ ਆ ਔਰ ਜੜੀ ਬੂਟੀ ਆ ਉਹ ਨਾ ਆ ਸਕੇ, ਲੋਕਾਂ ਨੂੰ ਮਿਲ ਸ- ਇਹਦਾ ਅ, ਸੁੱਖ ਮਿਲ ਸਕੇ। ਉਹਦਾ ਕਾਰਨ ਇਹ ਵੀ ਕੱਚੀ ਹੋਣ ਕਰਕੇ ਪਾਣੀ ਘਰਾਂ ਦੇ ਵਿੱਚ ਬਾਹਰੋਂ ਲੀਕ ਹੋ ਜਾਂਦਾ ਸੀ ਔਰ ਉਹਦੇ ਨਾਲ ਫਿਰ ਲੋਕਾਂ ਨੂੰ ਮੁਸ਼ਕਲ ਆਉਂਦੀ ਸੀ। ਸੋ ਇਹਨੂੰ ਵਧੀਆ ਤਰੀਕੇ ਨਾਲ ਕਰਾਂਗੇ। ਇਹ ਸਰਕਾਰ ਦੀ ਜ਼ਿੰਮੇਵਾਰੀ ਆ ਲੋਕਾਂ ਦੀ ਜ਼ਿੰਦਗੀ ਸੁਖਰਹਿਣੀ ਬਣਾਉਣੀ, ਉਹਨਾਂ ਨੂੰ ਚੰਗੇ ਸੁੱਖ ਦੇਣੇ ਇਹ ਸਰਕਾਰ ਦਾ ਫਰਜ਼ ਵੀ ਆ ਔਰ ਡਿਊਟੀ ਵੀ ਆ। ਅਕਾਲ ਪੁਰਖ ਦੀ ਕਿਰਪਾ ਨਾਲ ਉਸ ਨੂੰ ਨਿਭਾ ਰਹੇ ਆ।
ਬਰਸਾਤੀ ਮੌਸਮ ਜਿਹੜਾ ਵਾ ਸ਼ੁਰੂ ਹੋ ਗਿਆ, ਹੁਣ ਡੇਂਗੂ ਦਾ ਕਾਫੀ ਜਿਹੜਾ ਕਹਿਰ ਵਾ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਪੰਜਾਬ ਦੇ ਵਿੱਚ ਜਿਹੜਾ ਸਾਡਾ ਸਿਹਤ ਸੇਵਾਵਾਂ ਨੇ ਉਹ ਪੂਰੀ ਤਰੀਕੇ ਦੇ ਨਾਲ ਭੱਬਾ ਪੈਰ ਨੇ ਔਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਇਕਹੱਤਰ ਜਿਹੜੇ ਚੈੱਕਰਸ ਨੇ ਬਰੀਡ ਉਹਨੂੰ ਤੈਨਾਤ ਕਰਤੇ ਨੇ। ਉਹ ਹਰ ਰੋਜ਼ ਪੰਜਾਹ ਘਰ ਜਿਹੜੇ ਨੇ ਉਹ ਵਿਜ਼ਿਟ ਕਰਦੇ ਨੇ, ਜਿੱਥੇ ਕਿਤੇ ਦੇਖਦੇ ਨੇ ਵੀ ਉਹਦਾ ਲਾਰਵਾ ਬਣਿਆ ਜਾਂ ਮੱਛਰ ਦਾ, ਉੱਥੇ ਬਕਾਇਦਾ ਉਹਦੀ ਸਪਰੇਅ ਹੋ ਰਹੀ ਆ, ਫੋਗਿੰਗ ਹੋ ਰਹੀ ਆ। ਔਰ ਲਗਾਤਾਰ ਅਸੀਂ ਲੋਕਾਂ ਨੂੰ ਵੀ ਇਸ ਗੱਲ ਤੁਹਾਡੇ ਰਾਹੀਂ ਅਪੀਲ ਕਰਾਂਗੇ ਵੀ ਜਿੱਥੇ ਜਿੱਥੇ ਪਾਣੀ ਖੜਾ ਉਹਦੇ ਤੋਂ ਇਹਤਿਆਤ ਕੀਤੀ ਜਾਵੇ। ਆਪਣੇ ਪੁਰਾਣੇ ਕੂਲਰ ਨੇ, ਪੁਰਾਣੇ ਕਈ ਵਾਰੀ ਟਾਇਰ ਨੇ, ਬਰਤਨ ਨੇ, ਗਮਲੇ ਨੇ, ਉਹਨਾਂ ਦੇ ਵਿੱਚ ਪਾਣੀ ਨਾ ਖੜਾ ਹੋਣ ਦਿੱਤਾ ਜਾਏ, ਕਿਉਂਕਿ ਜੇ ਪਾਣੀ ਖੜਾ ਹੁੰਦਾ ਤਾਂ ਉਹਦਾ ਮੱਛਰ ਦਾ ਲਾਰਵਾ ਜਿਹੜਾ ਬਹੁਤ ਤੇਜ਼ੀ ਨਾਲ ਬਣਦਾ ਔਰ ਉੱਥੋਂ ਫਿਰ ਉਹ ਮੱਛਰ ਬਣ ਕੇ ਤੇ ਡੇਂਗੂ ਦੀ ਪ੍ਰੋਬਲਮ ਆਉਂਦੀ ਆ। ਸੋ ਉਹਦੇ ਲਗਾਤਾਰ ਅਸੀਂ ਕੰਮ ਸ਼ੁਰੂ ਕਰਤਾ। ਪੰਜਾਹ ਘਰ ਐਵਰੀ ਡੇ ਸਾਡਾ ਇੱਕ ਜਿਹੜਾ ਬਰੀਡਰ ਉਹਨੂੰ ਚੈੱਕ ਕਰ ਰਿਹਾ ਔਰ ਜਿਹੜੀਆਂ ਸਾਡੀਆਂ ਸਿਹਤ ਸੇਵਾਵਾਂ ਨੇ ਉਹਨਾਂ ਵਾਸਤੇ ਅਸੀਂ ਬਕਾਇਦਾ ਹਾਂਜੀ, ਹਾਂ, ਉਹਦਾ ਆਈਸੋਲੇਸ਼ਨ ਵਾਰਡ ਵੀ ਤਿਆਰ ਕਰ ਲਿਆ ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਹੋਏਗੀ ਉਹਦੀ ਦਵਾਈ ਔਰ ਉਹਦੀ ਇਲਾਜ ਜਿਹੜਾ ਉਸ ਆਈਸੋਲੇਸ਼ਨ ਵਾਰਡ ਦੇ ਵਿੱਚ ਪੂਰਾ ਹੋਊਗਾ।
ਸਪੈਸ਼ਲ ਵਾਰਡ ਵੀ ਬਣਾਏ ਗਏ ਕੁਛ? ਡੇਂਗੂ ਵਾਰਡ ਵੀ ਬਣਾਏ ਗਏ ਹਸਪਤਾਲਾਂ ਵਿੱਚ?
ਇਹਦੇ ਨਾਲ ਖਾਸ ਕਰ ਜਿਹੜੀ ਦਸਤ ਰੋਕੂ ਮੁਹਿੰਮ ਹੈ ਉਹ ਵੀ ਸ਼ੁਰੂ ਕੀਤੀ ਗਈ ਆ। ਉਹਦੇ ਵਿੱਚ ਅਸੀਂ ਹਰ ਬੱਚੇ ਨੂੰ ਦੋ ਪੈਕਟ ਜਿਹੜੇ ਨੇ ਉਹ ਦੇ ਰਹੇ ਨੇ ਔਰ ਹਰ ਘਰ ਦੇ ਵਿੱਚ ਚੌਦਾਂ ਜ਼ਿੰਕ ਦੀਆਂ ਗੋਲੀਆਂ ਜਿਹੜੀਆਂ ਨੇ ਉਹ ਪਹੁੰਚਾ ਰਹੇ ਨੇ। ਮੈਂ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰੂੰਗਾ ਵੀ ਜਿਹਨਾਂ ਨੂੰ ਨਹੀਂ ਮਿਲੀਆਂ ਉਹ ਆਪਣੇ ਸਭ ਤੋਂ ਨੇੜਾ ਜਿਹੜਾ ਸੇਵਾ ਸਿਹਤ ਸੇਵਾ ਕੇਂਦਰ ਆ ਉੱਥੋਂ ਜਾ ਕੇ ਉਹ ਜ਼ਿੰਕ ਦੀ ਟੇਬਲੇਟਸ ਤੇ ਉਹ ਜਿਹੜੇ ਪੈਕਟਸ ਨੇ ਉਹ ਲੈ ਲੈਣ, ਬੱਚਿਆਂ ਨੂੰ ਦੇਣ ਤਾਂ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਜਿਹੜੀ ਆ ਉਹ ਨਾ ਆਵੇ। ਸੋ ਸਰਕਾਰ ਸਿਹਤ ਸੇਵਾਵਾਂ ਦੇਣ ਲਈ ਵਚਨਬੱਧ ਆ, ਉਹ ਸਾਡੀ ਪ੍ਰਾਥਮਿਕਤਾ ਪ੍ਰਾਇਓਰਿਟੀ ਆ। ਉਹਨੂੰ ਬਾਖੂਬੀ ਦੇ ਨਾਲ ਭਗਵੰਤ ਮਾਨ ਜੀ ਦੀ ਅਗਵਾਈ ਥੱਲੇ ਮਹਿਕਮਾ ਜਿਹੜਾ ਵਧੀਆ ਤਰੀਕੇ ਦੇ ਨਾਲ ਕਰ ਰਿਹਾ।
ਬਿਲਕੁਲ, ਇਹ ਸਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ Raman Behal, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇਣ ਦੇ ਲਈ ਸਰਕਾਰ ਜਿਹੜੀ ਹੈ ਵਚਨਬੱਧ ਆ।
ਡਰੇਨੇਜ ਵਿਭਾਗ ਵੱਲੋਂ ਨਬੀਪੁਰ ਕੱਟ ਡਰੇਨ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਇਹ ਡਰੇਨ ਜ਼ਿਲ੍ਹਾ Gurdaspur ਵਿੱਚ ਆਪਣੇ ਬਾਈਪਾਸ ਤੋਂ ਐਂਟਰ ਕਰਕੇ ਅਤੇ ਮੈਰੀਟੋਰੀਅਸ ਸਕੂਲ ਦੇ ਲਾਗੋਂ ਨਿਕਲਦੀ ਹੈ। ਇਹ ਲਗਭਗ ਚਾਰ ਕਿਲੋਮੀਟਰ ਸ਼ਹਿਰ ਦੀ ਰੀਚ ਹੈ ਜੀ ਔਰ ਇਹਦੀ ਜਿਹੜੀ ਸਫਾਈ ਹੈ, ਇਹ ਪੰਜ ਤੋਂ ਸੱਤ ਦਿਨ ਦੇ ਵਿੱਚ ਜਿਹੜੀ ਹੈ ਖਤਮ ਕੀਤੀ ਜਾਵੇਗੀ। ਇਹਦੇ ਉੱਪਰ ਲਗਭਗ ਦਸ ਲੱਖ ਰੁਪਏ ਖਰਚਾ ਆਉਣ ਦਾ ਅਨੁਮਾਨ ਹੈ ਔਰ ਬਾਰਿਸ਼ ਦੇ ਦਿਨਾਂ ਦੌਰਾਨ ਜਿਹੜੀ ਕੋਈ ਜੇ ਆਪਾਂ ਇਹਦੀ ਸਫਾਈ ਨਹੀਂ ਕਰਦੇ ਅਤੇ ਜੇ ਇਹ ਮਸ਼ੀਨ ਡਰੇਨ ਚੋਕ ਹੁੰਦੀ ਹੈ, ਉਹਦੇ ਨਾਲ ਜਿਹੜਾ ਸ਼ਹਿਰ ਦਾ ਪਾਣੀ ਹੈ ਉਹਨੂੰ ਨਿਕਲਣ ਦੀ ਸਮੱਸਿਆ ਰਹਿੰਦੀ ਹੈ ਅਤੇ ਇਹਦੇ ਨਾਲ ਬਿਮਾਰੀਆਂ ਦੀ ਫੈਲਣ ਦਾ ਖਤਰਾ ਰਹਿੰਦਾ ਹੈ। ਇਸ ਕਰਕੇ ਜਿਹੜੀ ਇਹ ਸਫਾਈ ਜਿਹੜੀ ਆ ਪਹਿਲ ਦੇ ਆਧਾਰ 'ਤੇ ਸ਼ੁਰੂ ਕੀਤੀ ਗਈ ਹੈ ਔਰ ਇਹ ਅਗਲੇ ਇੱਕ ਹਫ਼ਤੇ ਦੇ ਵਿੱਚ ਜਿਹੜੀ ਹੈ ਖਤਮ ਕਰਤੀ ਜਾਵੇਗੀ।
ਕਿੰਨੇ ਕਿਲੋਮੀਟਰ ਤੱਕ ਜਿਹੜੀ ਇਹਦੀ ਸਫਾਈ ਚੱਲਣੀ ਹੈ?
ਇਹ ਲਗਭਗ ਛੇ ਕਿਲੋਮੀਟਰ ਸਫਾਈ ਜਿਹੜੀ ਹੈ ਕੀਤੀ ਜਾਵੇਗੀ, ਜਿਹਦੇ ਸ਼ਹਿਰ ਦਾ ਪੋਰਸ਼ਨ ਕਵਰ ਕੀਤਾ ਜਾਵੇਗਾ ਅਤੇ ਖੋਖਰ ਪਿੰਡ ਤੱਕ ਜਿਹੜੀ ਆ ਇਹਨੂੰ ਚਲਾਇਆ ਜਾਵੇਗਾ ਮਸ਼ੀਨ ਨੂੰ।
ਕਿੰਨੀ ਲਾਗਤ ਆ ਹੁਣ ਅ, ਇਸ ਵਿੱਚ ਆਏਗੀ ਟੋਟਲ?
ਇਹ ਲਗਭਗ ਦਸ ਲੱਖ ਰੁਪਏ ਲਾਗਤ ਆਉਣ ਦੀ ਜਿਹੜੀ ਸਾਡੀ ਉਮੀਦ ਆ, ਤੇ ਜੇਕਰ ਅ, ਸਾਨੂੰ ਸਰਕਾਰ ਵੱਲੋਂ ਹੋਰ ਇਹਦੇ ਅਗਲੇ ਕੰਮਾਂ ਵਾਸਤੇ ਜਿਹੜੇ ਫੰਡ ਵਗੈਰਾ ਮੁਹੱਈਆ ਹੁੰਦੇ ਆ, ਤੇ ਇਹਨੂੰ ਫਿਰ ਅੱਗੇ ਹੋਰ ਕੰਮ ਜਿਹੜਾ ਵਧਾਇਆ ਜਾਵੇਗਾ। ਇਹ ਪੁਲ ਚ- ਦੇ ਕੰਮ ਚੱਲਦੇ ਪਏ ਆ। ਉਹ ਸਾਡੀ ਮਹਿਕਮੇ ਨਾਲ ਗੱਲਬਾਤ ਹੋਈ ਆ ਔਰ ਉਹਨਾਂ ਨੇ ਜਿੱਥੇ ਕਿਤੇ ਮਿੱਟੀ ਪਾ ਕੇ ਡਾਫ ਲਾਈ ਹੋਈ ਆ, ਉਹਨਾਂ ਨੂੰ ਅਸੀਂ ਸਾਡੇ ਵੱਲੋਂ ਚਿੱਠੀ ਪੱਤਰ ਅਸੀਂ ਕੀਤਾ ਹੋਇਆ ਕਿ ਜਦੋਂ ਵੀ ਬਾਰਿਸ਼ ਆਉਂਦੀ ਆ, ਇਹਨੂੰ ਕਲੀਅਰ ਕਰ ਦਿੱਤਾ ਜਾਵੇ, ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੋਇਆ ਕਿ ਅਸੀਂ ਕਲੀਅਰ ਕਰ ਦਿਆਂਗੇ, ਉਹਦੀ ਕੋਈ ਸਮੱਸਿਆ ਨਹੀਂ ਆਵੇਗੀ।
ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, Gurdaspur.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।